ਪਾਜੀ ਕੀ ਨਾਮ ਹੈ ਤੁਹਾਡਾ ਤੇ ਤੁਹਾਡੇ ਕੀ ਲੱਗਦੀ ਸੀ ਕੀ ਗੱਲਬਾਤ ਹੋਈ ਹੈ ਪਾਜੀ ਮੈਂ ਮੇਰਾ ਨਾਮ ਕਸ਼ਮੀਰ ਰਾਮ ਹੈ ਜੀ ਜੀ ਮੇਰੀ ਇਹ ਭਤੀਜੀ ਹੈ ਜੀ ਜੀ ਅਸੀਂ ਸਾਰੇ ਕੰਮ ਤੇ ਗਏ ਆ ਜੀ ਹਾਂਜੀ ਸਾਨੂੰ ਬਾਹਰੋਂ ਫੋਨ ਆਇਆ ਕਹਿੰਦੇ ਤੁਹਾਡੀ ਲੜਕੀ ਬਹੁਤ ਜ਼ਿਆਦਾ ਠੀਕ ਨਹੀਂ ਹੈ ਵੀ ਜਲਦੀ ਘਰ ਆਓ ਠੀਕ ਹੈ ਜੀ ਮੈਂ ਸਾਰ ਆਪਣੇ ਘਰ ਤੱਕ ਵੀ ਨਹੀਂ ਪਹੁੰਚਿਆ ਰਾਹ ਦੇ ਵਿੱਚ ਸਾਡੇ ਗਵਾਂਡੀ ਸਾਡੀ ਕੁੜੀ ਨੂੰ ਲੈ ਕੇ ਆ ਰਹੇ ਸੀ ਠੀਕ ਹੈ ਜੀ ਅਸੀਂ ਲੈ ਕੇ ਸਾਰ ਸਿਵਲ ਹਸਪੀਟਲ ਆਏ ਆ ਜੀ ਹਾਂਜੀ ਉੱਥੋਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਬੱਚੀ ਨਹੀਂ ਬਚੀ ਫਿਰ ਤੁਸੀਂ ਇਹਨੂੰ ਕਲੀਅਰ ਕਰਤਾ ਡਾਟ ਕਲੀਅਰ ਕਰਤਾ ਡਾਟ ਕਲੀਅਰ ਕਰਤਾ ਅਸੀਂ ਸਰ ਉੱਥੋਂ ਫਿਰ ਸਾਡਾ ਦਿਲ ਨਹੀਂ ਮੰਨਿਆ ਜੀ ਅਸੀਂ ਆਪਣੇ ਪੂਰਾ ਕਰਨ ਵਾਸਤੇ ਅਸੀਂ ਆਪਣੀ ਬੇਟੀ ਨੂੰ ਉੱਥੋਂ ਉਠਾਇਆ ਅਸੀਂ ਕਹਲਾ ਜੀ ਰੋੜੇ ਤੇ ਲੈ ਗਏ ਜੀ ਡਾਟ ਰੋੜਾ ਕਹਿੰਦਾ ਵੀ ਤੁਸੀਂ ਇਹ ਬਸ ਸਕਦੀ ਹੈ ਵੀ ਤੁਸੀਂ ਜਿੰਨਾ ਵੀ ਛੇਤੀ ਹੋਵੇ ਜਲੰਧਰ ਲੈਣੋਂ ਲੁਧਿਆਣੇ ਲੈ ਜਾਓ ਡੀਐਮਸੀ ਅਸੀਂ ਸਾਡਾ ਡੀਐਮਸੀ ਲੈ ਗਏ ਠੀਕ ਹੈ ਜੀ ਡੀਐਨਸੀ ਸਾਰੋ થઈ ਜਾ ਕੇ ਸਾਨੂੰ ਕਹਿੰਦੇ ਵੀ ਨਹੀਂ ਤੁਹਾਡੀ ਬੱਚੀ ਬਸ਼ੀਨੀਆ ਵੀ ਤੁਸੀਂ ਭਾਈ ਤੁਹਾਡੀ ਬੱਚੀ ਦੇ ਅੱਤੇ ਕਹਿੰਦੇ ਕੀ ਦੱਸਿਆ ਡਾਕਟਰ ਨੇ ਦਿੱਸ ਦਾ ਕਾਰਨ ਕੀ ਦੱਸਿਆ ਜਰਨਲ ਮੈਨੂੰ ਕਾਰਨ ਨਹੀਂ ਸਰ ਦੱਸਿਆ ਮੈਂ ਮੈਂ ਦੇਖੋ ਬੱਚੂ ਕਿਉਂ ਬੋਲਾਂ ਜੀ ਕਿੰਨੇ ਸਾਲਾਂ ਦੀ ਕੁੜੀ ਸਾਡੀ 17 ਸਾਲ ਦੀ ਹੈ 15 ਸਾਲ ਲਿਖੀਟੇ ਲਖਾਈਏ 15 16 ਸਾਲ ਨਹੀਂ ਸਰ ਤੁਸੀਂ ਇਹ ਆਧਾਰ ਕਾਰਡ ਤੇ ਦੇ ਸਕਦੇ ਆ ਠੀਕ ਹੈ ਜੀ ਮੇਰਾ ਸਾਡਾ ਪਿੰਡ ਸਹਾਵਾਦ ਹੈ ਸਹਾਵਾਦ ਕਿ ਪੜਦੀ ਇਹੋ ਹਾਂਜੀ ਸਰ ਪੜਦੀ ਬੱਚੀ ਇਹ ਸਰ ਪਲੱਸ 2 ਦੇ ਆ ਤੁਸੀਂ ਹਾਂਜੀ ਕਾਰਨਾਂ ਦਾ ਹਜੇ ਪਤਾ ਨਹੀਂ ਨਹੀਂ ਸਰ ਦੇਖੋ ਅਸੀਂ ਸਾਡੀ ਬੱਚੀ ਹੈ ਜੀ ਅਸੀਂ ਕੋਈ ਗੱਲ ਲੁਕੋਵਾਂਗੇ ਤਾਂ ਤੁਹਾਨੂੰ ਇਹ ਤਿੰਨ ਭੈਣ ਭਾਈ ਹੈ ਜੀ ਅੱਛਾ ਕੁੜੀ ਇਕੱਲੀ ਹੈ ਜੀ ਨਹੀਂ ਜੀ ਦੋ ਕੁੜੀਆਂ ਸਾਡੀਆਂ ਮੁੰਡਿਆ ਇੱਕ ਮੁੰਡਾ ਹੈ ਡਾਕਟਰ ਜੀ ਕਿ ਲੜਕੀ ਦੀ ਆਇਆ ਕਿ ਲੱਗਦਾ ਕਿ ਕਿੰਨੀ ਉਮਰ ਦਾ ਹੈ ਸਵੇਰੇ ਸਾਡੇ ਕੋਲ ਕੰਜਲੀ ਨਾਮ ਦੀ ਲੜਕੀ ਹੈ ਜੀ ਉਸ ਦੀ ਉਮਰ ਤਾਂ ਕਰੀਬ 15 ਸਾਲ ਦੀ ਸੀ ਹੂੰ ਏ ਗਰਮ ਸਾਡੇ ਗੋੜੇ ਪ੍ਰਕਾਰ ਨੰਬਰ ਉਹਨਾਂ ਲੱਗੇ ਹੋਏ ਸੀ ਨਾਲ ਹੂੰ ਜੀ ਕਿੰਨੀ ਉਮਰ ਹੈ ਬੱਚੇ ਦੀ ਅਮਰ ਉਹ 15 ਸਾਲ ਦੀ ਹੈ ਕਿਹੜੇ ਪਿੰਡ ਦੀ ਹੈ ਸਫਾ ਬਾਪ ਤੋਂ ਕਿ ਨਾਮ ਪਤਾ ਹੋਵੇ ਨਾਮ ਮਾਤਾ ਅੰਤਲੀ ਕੀ ਸੰਨ ਆਫ ਕੀ ਅੰਤਲੀ ਡਾਟਰ ਆਫ ਰਾਮਪਾਲ ਰਾਮਪਾਲ ਕਿਦਾਂ ਦੇ ਹਾਲਾਤ ਲੱਗਦੇ ਸੀ ਤੁਸੀਂ ਚੈੱਕ ਕੀਤਾ ਜਦੋਂ ਪੁਸ਼ਮ ਚੈੱਕ ਕੀਤਾ ਤਾਂ ਉਹਦੀ ਪਲਸ ਆ ਕੇ ਕੁਛ ਨਹੀਂ ਇਹਦੇ ਨਾਲ ਹੀ ਉਹਦੀ ਰੈਸਪੀਰੇਟਰੀ ਮੂਵਮੈਂਟ ਕੁਛ ਨਹੀਂ ਬ੍ਰਾਡ ਡੈਟ ਲੱਗਦੀ ਹੈ ਹਾਂਜੀ ਬ੍ਰਾਡ ਡੈਟ ਹੈ ਓਕੇ ਓਕੇ ਐਸਐਚਓ ਸਾਹਿਬ ਇੱਕ ਪਿੰਡ ਆਪਣੇ ਸਹਿਵਾਬਾਦ ਦੇ ਵਿੱਚ ਇੱਕ ਉਹ ਲੜਕੀ ਦਾ ਹੈਪਨ ਹੋਇਆ ਕੀ ਲੱਗਦਾ ਆ ਤੁਸੀਂ ਮੌਕੇ ਤੇ ਗਏ ਆ ਕੀ ਅਨ ਦੇਖਦੇ ਹੋ ਅੱਜ ਇੱਕ ਅੰਜਲੀ ਨਾਮ ਦੀ ਲੜਕੀ ਜਿਸ ਦੀ ਉਮਰ 15 ਸਾਲ ਸੀ ਉਹਦੀ ਡੈਥ ਹੋਈ ਹੈ ਸਿਵਲ ਹਸਪੀਟਲ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਜੀ ਜਿਸ ਦੇ ਅਸੀਂ ਪਤਾ ਕੀਤਾ ਤਾਂ ਉਹਦੀ ਜੋ ਇਲਾਜ ਵਾਸਤੇ ਅੱਗੇ ਡੀਐਮਸੀ ਲੈ ਗਿਆ ਸੀ ਡੀਐਮਸੀ ਤੋਂ ਡੈਡ ਬੋਡੀ ਮੋਰਚੂ ਵਿੱਚ ਰੱਖੀ ਗਈ ਆ ਜੀ ਜੀ ਡੈੱਡ ਬੋਡੀ ਨੂੰ ਵੀ ਅਸੀਂ ਚੈੱਕ ਕੀਤਾ ਆ ਜੀ ਜੀ ਔਰ ਇਨਵੇ ਘਰ ਤੋਂ ਵੈਰੀਫਾਈ ਕਰ ਰਹੇ ਆ ਕੁਝ ਹਾਲਾਤ ਸ਼ੱਕੀ ਜਾਪਦੇ ਆ ਜੇ ਵੈਰੀਫਾਈ ਕਰ ਰਹੇ ਆ ਅੱਜ ਜੀ ਹਸਪੀਟਲ ਦੇ ਵਿੱਚ ਲੈ ਕੇ ਆਏ ਡਾਕਟਰ ਨੇ ਇਹਨਾਂ ਨੂੰ ਚੈੱਕ ਕੀਤਾ ਲੜਕੀ ਨੂੰ ਉਹ ਦਿਦਿਤ ਘੋਸ਼ਿਤ ਕਰਤਾ ਪਰ ਉਹ ਉਹਨਾਂ ਨੇ ਕਿਹਾ ਮੌਨਚੂ ਰੱਖਣ ਲਈ ਉਹਨਾਂ ਨੇ ਧੱਕੇ ਨਾਲ ਉੱਥੇ ਉਹਨਾਂ ਦੇ ਕਰਮਚਾਰੀਆਂ ਨੇ ਵੀ ਧੱਕਾ ਮੁੱਕਾ ਕਰਕੇ ਬੋਡੀ ਗਾਹ ਲੈ ਲਈ ਇਹ ਵੀ ਪਤਾ ਲੱਗਾ ਇਹ ਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਅਜੇ ਕੋਈ ਨਹੀਂ ਕਿਹਾ ਜਾ ਸਕਦਾ ਕੀ ਲੱਗਦਾ ਡੈੱਥ ਦਾ ਕਾਰਨ ਕੀ ਲੱਗਦਾ ਤੁਹਾਨੂੰ ਤੁਸੀਂ ਇਨਵੈਸਟੀਗੇਸ਼ਨ ਫਿਰ ਵੀ ਕਰ ਰਹੇ ਨਹੀਂ ਤਾਂ ਪੋਸਟਮਾਰਟਮ ਹੋਏਗਾ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕੀ ਪਰਿਵਾਰ ਨਾਲ ਪਰਿਵਾਰ ਨਾਲ ਕੋਈ ਰਾਬਤਾ ਹੈ ਇਹਨਾਂ ਦੇ ਪਰਿਵਾਰ ਤੋਂ ਵੈਰੀਫਾਈ ਕਰ ਰਹੇ ਹਾਂ ਕਰ ਦਿੱਤੀ ਅਜਾ ਕੋਈ ਰਿਲੀਜੀਜ਼ ਜਾਂ ਕੋਈ ਇਖਤਰਾ ਦਾ ਕੋਈ ਸਾਦੇ ਲਿਖੇ ਨਹੀਂ ਇਹ ਤਾਂ ਹੁਣ ਆਫਟਰ ਪੋਸਟਮਾਰਟਮ ਹੀ ਪਤਾ ਲੱਗੇਗਾ ਕਰਦਿਆਂ ਨੇ ਕੁਝ ਦੱਸਿਆ ਕਰਦਿਆਂ ਨੇ ਤੇ ਕੁਝ ਨਹੀਂ ਦੱਸਿਆ ਕਹਿੰਦੇ ਸੁਸਾਇਸਾਈਡ ਕਮਿਟ ਕੀਤਾ ਹੈ ਉਹ ਸਟੂਡੈਂਟ ਸਿਪੜ ਰਹੀ ਹੈ ਹਾਂਜੀ ਪਲੱਸ 2 ਦੀ ਸਟੂਡੈਂਟ ਹੈ ਠੀਕ ਹੈ